ਔਖੇ ਹਾਲਾਤਾਂ ਨੇ ਉਸ ਨੂੰ ਦਰਦ ਦੇ ਰਸਤੇ ਦਿਖਾਏ, ਪਰ ਉਸਨੇ ਆਪਣੇ ਸਾਰੇ ਸੁਪਨੇ ਦਿਲ ਵਿੱਚ ਸਜਾਏ। ਜਦੋਂ ਇਸ ਵੀਰ ਦੀ ਰੀੜ੍ਹ ਦੀ ਹੱਡੀ ਟੁੱਟੀ ਤਾਂ ਦੁਨੀਆ ਨੇ ਸਮਝਿਆ ਸੀ ਕਿ ਇਹ ਰਿਸ਼ਤਾ ਟੁੱਟ ਗਿਆ, ਪਰ ਇਸ ਭੈਣ ਨੇ ਆਪਣੇ ਪਿਆਰ ਤੇ ਸਾਥ ਨਾਲ ਵੀਰ ਦੀ ਹਰ ਕਮਜ਼ੋਰੀ ਨੂੰ ਮਜ਼ਬੂਤ ਬਣਾਇਆ। ਗੱਲ ਕਰ ਰਹੇ ਹਾਂ ਸਪਾਈਨਲ ਕੋਰਡ ਇੰਜਰੀ ਦੀ, ਜਿਸ ਦੇ ਵਿੱਚ ਆਪਣੇ ਤੇ ਸਮਾਜ ਸਾਥ ਛੱਡ ਦਿੰਦਾ ਹੈ, ਪਰ ਇਸ ਭੈਣ ਨੇ ਰਿਸ਼ਤੇ ਦੀ ਤਾਂਘ ਨੂੰ ਟੁੱਟਣ ਨਹੀਂ ਦਿੱਤਾ ਔਰ ਵੀਰ ਦੀ ਸੱਟ ਵੱਜਣ ਤੋਂ ਬਾਅਦ ਵਿਆਹ ਕਰਵਾ ਕੇ ਉਸ ਦਾ ਸਾਥ ਜ਼ਿੰਦਗੀ ਭਰ ਲਈ ਨਿਭਾਇਆ।
ਤੇ ਹੁਣ ਤੁਸੀਂ ਉਹਨਾਂ ਦਾ ਸਾਥ ਦੇ ਰਹੇ ਹੋ, ਤੁਸੀਂ ਉਹਨਾਂ ਦਾ ਸਾਥ ਵਿੱਚ ਵਿਚਾਲੇ ਜਿਹੜਾ ਨਹੀਂ ਛੱਡਿਆ, ਕੀ ਭਾਵਨਾ ਸੀ ਇਹਨਾਂ ਪ੍ਰਤੀ?
ਹਮ, ਮਤਲਬ ਕਿ ਇਹ ਜਦੋਂ ਇੰਜਰੀ ਹੋਈ ਹੈ, ਮੈਨੂੰ ਲੱਗਾ ਕਿ ਇਸ ਹਾਲ 'ਚ ਨਹੀਂ ਛੱਡਣਾ ਚਾਹੀਦਾ ਵਾ, ਕਿਉਂਕਿ ਜੇ ਹੋਰ ਕਿਸੇ ਨਾਲ ਵੀ ਮੈਰਿਜ ਹੋ ਜਾਂਦੀ ਤਾਂ ਜੇ ਇੱਦਾਂ ਐਕਸੀਡੈਂਟ ਵਗੈਰਾ ਹੋ ਜਾਂਦਾ ਤਾਂ ਫਿਰ ਵੀ ਨਾਲ ਹੀ ਰਹਿਣਾ ਸੀ, ਕਿਹੜਾ ਛੱਡਣਾ ਸੀ। ਤਾਂ ਕਰਕੇ ਮੈਂ ਮੈਰਿਜ ਕਰਵਾ ਲਈ। ਚਾਰ ਸਾਲ ਵੇਟ ਕੀਤੀ, ਫਿਰ ਵੀ ਜਦੋਂ ਵੀਲ ਚੇਅਰ 'ਤੇ ਆ ਗਏ, ਉਸ ਤੋਂ ਬਾਅਦ ਫਿਰ ਮੈਰਿਜ ਇੱਦਾਂ ਹੀ ਕਰਵਾ ਲਈ ਸੀ।
ਇਸ ਪਦਾਰਥਵਾਦੀ ਦੁਨੀਆ ਦੇ ਵਿੱਚ ਜਿੱਥੇ ਔਖੇ ਹਾਲਾਤਾਂ ਦੇ ਵਿੱਚ ਹਰ ਕੋਈ ਸਾਥ ਛੱਡ ਦਿੰਦਾ ਹੈ, ਇਸ ਭੈਣ ਨੇ ਆਪਣੇ ਹਸਬੈਂਡ ਦਾ ਸਾਥ ਨਹੀਂ ਛੱਡਿਆ। ਜਦੋਂ ਜ਼ਿੰਦਗੀ ਇੱਕ ਵਾਰ ਖੜ੍ਹ ਗਈ ਸੀ, ਇਹ ਭੈਣ ਘਬਰਾਈ ਨਹੀਂ। ਉਸਨੇ ਵੀਰ ਦੇ ਨਾਲ ਹਰ ਔਖੇ ਮੋੜ ਤੇ ਚੱਲ ਕੇ ਉਸ ਦਾ ਸਾਥ ਨਿਭਾਇਆ। ਸਲੂਟ ਹੈ ਇਸ ਭੈਣ ਨੂੰ ਜਿਸ ਨੇ ਇੱਕ ਨਵੀਂ ਮਿਸਾਲ ਕਾਇਮ ਕੀਤੀ ਸਾਡੇ ਅੱਗੇ ਤੇ ਇਨਸਾਨੀਅਤ ਨੂੰ ਜ਼ਿੰਦਾ ਰੱਖਿਆ।
ਜੀ, ਜ਼ਿੰਦਗੀ ਨੂੰ ਜਿਉਣ ਦਾ ਇੱਕ ਨਵਾਂ ਮਕਸਦ ਬਣ ਜਾਂਦਾ ਹੈ। ਜਿਹਦਾ ਨਾਲ ਜੀਵਨ ਸਾਥੀ ਚੰਗਾ ਹੋਏ ਤੇ ਜ਼ਿੰਦਗੀ ਚੰ ਚੰਗੀ ਚੱਲਦੀ ਹੈ।
ਕਦੀ
ਬੋਲਣ ਦੀ ਕੋਈ ਸ਼ਬਦ ਨਹੀਂ ਕੁਛ ਹੈਗਾ ਹੁਣ ਬੋਲਣ ਨੂੰ।
ਇਸ ਜੋੜੀ ਨੂੰ ਕਮੈਂਟਾਂ ਦੇ ਵਿੱਚ ਅਸ਼ੀਰਵਾਦ ਤੇ ਪਿਆਰ ਦੇਣਾ ਨਾ ਭੁੱਲਿਓ। ਸੰਗਤ ਨੂੰ ਬੇਨਤੀ ਹੈ, ਸਾਨੂੰ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਰਹਿੰਦੀ ਹੈ। ਸਾਡੇ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ, ਕਿਉਂਕਿ ਬਹੁਤ ਸਾਰੇ ਵੀਰ, ਬਹੁਤ ਸਾਰੀ ਭੈਣਾਂ ਘਰਾਂ ਦੇ ਵਿੱਚ ਬੰਦ ਨੇ ਡੂੰਘੇ ਡੂੰਘੇ ਜ਼ਖਮਾਂ ਦੇ ਵਿੱਚ। ਇਹਨਾਂ ਨੂੰ ਬਚਾਇਆ ਜਾ ਸਕਦਾ, ਇਹਨਾਂ ਦੀ ਜ਼ਿੰਦਗੀਆਂ ਬਦਲੀਆਂ ਜਾ ਸਕਦੀਆਂ। ਸਾਡਾ ਜ਼ਰੂਰ ਸਹਿਯੋਗ ਕਰੋ, ਸਾਡੇ ਪੇਜ ਤੇ ਪਹੁੰਚੋ। ਸਾਨੂੰ ਤੁਹਾਡੇ ਪਿਆਰ ਔਰ ਆਸ਼ੀਰਵਾਦ ਦੀ ਬਹੁਤ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।